ਟਲ ਜੋ, ਟਲ ਜੋ, ਮੈਂ ਹਜੇ ਨਹੀਂ ਮਰਦੀ, ਹਜੇ ਮੈਂ ਜਿਉਂਦੀ ਹਾਂ। ਜੀ ਹਾਂ, ਇਹ ਬਿਆਨ ਕਿਸੇ ਹੋਰ ਨੇ ਨਹੀਂ ਬਲਕਿ ਪੰਜਾਬੀ ਗਾਇਕਾ ਮਿਸ ਪੂਜਾ ਨੂੰ ਦੇਣਾ ਪਿਆ। ਇਹ ਬਿਆਨ ਇਸ ਕਰਕੇ ਦੇਣਾ ਪਿਆ ਕਿਉਂਕਿ ਸੋਸ਼ਲ ਮੀਡੀਆ ਤੇ ਮਿਸ ਪੂਜਾ ਦੀ ਮੌਤ ਦੀ ਖਬਰ ਫੈਲੀ, ਯਾਨੀ ਕਿ ਇੱਕ ਝੂਠੀ ਅਫਵਾਹ ਸੋਸ਼ਲ ਮੀਡੀਆ ਤੇ ਫੈਲ ਗਈ। ਅਕਸਰ ਲੋਕ ਇੱਕ ਵਾਇਰਲ ਪੋਸਟ ਨੂੰ ਅੱਗੇ ਅੱਗੇ ਬਿਨਾਂ ਸੋਚੇ ਸਮਝੇ ਸ਼ੇਅਰ ਕਰ ਦਿੰਦੇ ਨੇ, ਜਿਸ ਕਰਕੇ ਕਈਆਂ ਦੀਆਂ ਭਾਵਨਾਵਾਂ ਤੱਕ ਵੀ ਉਹਨਾਂ ਨੂੰ ਠੇਸ ਪਹੁੰਚ ਜਾਂਦੀ ਹੈ। ਸੋ ਮਿਸ ਪੂਜਾ ਦੀ ਵੀ ਇੱਕ ਮੌਤ ਵਾਲੀ ਪੋਸਟ ਹੈ ਜਿਹੜੀ ਉਹ ਲਗਾਤਾਰ ਵਾਇਰਲ ਹੋ ਰਹੀ ਸੀ ਅਤੇ ਅੱਗੇ ਅੱਗੇ ਵਾਇਰਲ ਕੀਤੀ ਜਾਂਦੀ ਰਹੀ। ਆਖਰਕਾਰ ਮਿਸ ਪੂਜਾ ਨੂੰ ਇਸ ਵਾਇਰਲ ਪੋਸਟ ਉੱਤੇ ਆਪਣਾ ਬਿਆਨ ਜਾਰੀ ਕਰਨਾ ਪਿਆ। ਉਹਨਾਂ ਨੇ ਸੋਸ਼ਲ ਮੀਡੀਆ ਉੱਤੇ ਮਜ਼ਾਕੀਆ ਲਹਿਜ਼ੇ ਦੇ ਵਿੱਚ ਇੱਥੋਂ ਤੱਕ ਆਖ ਦਿੱਤਾ ਕਿ ਟਲ ਜੋ, ਟਲ ਜੋ, ਇੰਨੀ ਛੇਤੀ ਨਹੀਂ ਮਰਦੀ, ਹਮ ਅਭੀ ਜ਼ਿੰਦਾ ਹੈ। ਸੋ ਇਹ ਮਿਸ ਪੂਜਾ ਨੇ ਕਿਹਾ ਹੈ ਕਿ ਹਜੇ ਮੈਂ ਜਿਉਂਦੀ ਹਾਂ। ਸੋ ਜੋ ਪੋਸਟਾਂ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਉਸ ਨੂੰ ਲੈ ਕੇ ਮਿਸ ਪੂਜਾ ਨੇ ਸਪਸ਼ਟੀਕਰਨ ਦਿੱਤਾ ਹੈ ਜਾਂ ਕਹਿ ਸਕਦੇ ਇੱਕ ਬਿਆਨ ਦਿੱਤਾ। ਸੋਸ਼ਲ ਮੀਡੀਆ ਤੇ ਤੇਜ਼ ਰਫ਼ਤਾਰ ਦੌਰ ਵਿੱਚ ਅਕਸਰ ਬਿਨਾਂ ਪੁਸ਼ਟੀ ਦੇ ਖਬਰਾਂ ਵਾਇਰਲ ਹੋ ਜਾਂਦੀਆਂ ਨੇ। ਸੋ ਹਲਚਲ ਮਚਾ ਦਿੱਤੀ ਸੀ ਮੌਤ ਦੀ ਅਫਵਾਹ ਨੇ ਇੰਟਰਨੈਟ ਉੱਤੇ, ਜਿਸ ਕਾਰਨ ਲੋਕਾਂ ਵਿੱਚ ਘਬਰਾਹਟ ਅਤੇ ਉਲਝਣ ਦਾ ਮਾਹੌਲ ਬਣ ਗਿਆ। ਸੋ ਖਬਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ, ਜਿਸ ਵਿੱਚ ਕਿਸੇ ਨੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੀ ਮੰਨੀ ਪਰਮੰਨੀ ਗਾਇਕਾ ਮਿਸ ਪੂਜਾ ਦੀ ਮੌਤ ਦੀ ਖਬਰ ਫੈਲਾ ਦਿੱਤੀ। ਵਾਇਰਲ ਪੋਸਟ ਵਿੱਚ ਲਿਖਿਆ ਗਿਆ ਕਿ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਮਿਸ ਪੂਜਾ। ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਹੈ ਕਿ ਮਿਸ ਪੂਜਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ, ਵਾਹਿਗੁਰੂ ਜੀ ਮਿਹਰ ਕਰਨ ਸਭਨਾਂ ਤੇ। ਸੋ ਇਹ ਪੋਸਟ ਲਗਾਤਾਰ ਵਾਇਰਲ ਹੋ ਰਹੀ ਸੀ। ਸੋ ਇਸ ਪੋਸਟ ਤੇ ਵਾਇਰਲ ਹੁੰਦਿਆਂ ਹੀ ਪੋਸਟ ਘੁੰਮਦਿਆਂ ਘੁੰਮਦਿਆਂ ਪੰਜਾਬੀ ਗਾਇਕਾ ਮਿਸ ਪੂਜਾ ਤੱਕ ਵੀ ਪਹੁੰਚ ਗਈ। ਇਸ ਤੋਂ ਬਾਅਦ ਮਿਸ ਪੂਜਾ ਨੇ ਵੀ ਬੜੇ ਮਜ਼ਾਕੀਆ ਤਰੀਕੇ ਨਾਲ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਅਤੇ ਦੱਸਿਆ ਕਿ ਇਹ ਖਬਰ ਇੱਕ ਅਫਵਾਹ ਹੈ। ਉਹਨਾਂ ਆਪਣੇ ਇੰਸਟਾਗ੍ਰਾਮ ਤੇ ਪੋਸਟ ਕਰਦਿਆਂ ਲਿਖਿਆ ਕਿ ਟਲ ਜੋ, ਟਲ ਜੋ, ਇੰਨੀ ਛੇਤੀ ਨਹੀਂ ਮਰਦੀ ਮੈਂ, ਹਮ ਅਭੀ ਜ਼ਿੰਦਾ ਹਾਂ। ਸੋ ਇਹ ਮਿਸ ਪੂਜਾ ਦੀ ਮੌਤ ਦੀ ਜੋ ਖਬਰ ਸੀ ਉਹ ਲਗਾਤਾਰ ਵਾਇਰਲ ਹੋ ਰਹੀ ਸੀ, ਉਹ ਝੂਠੀ ਸੀ, ਉਹ ਇੱਕ ਅਫਵਾਹ ਸੀ। ਸੋ ਹੁਣ ਮਿਸ ਪੂਜਾ ਨੇ ਸਾਫ਼ ਕੀਤਾ ਹੈ ਕਿ ਇਹ ਖਬਰ ਹੈ ਜਿਹੜੀ ਵਾਇਰਲ ਹੋ ਰਹੀ ਸੀ ਮੌਤ ਦੀ, ਉਹ ਸਰਾਸਰ ਇੱਕ ਅਫਵਾਹ ਹੈ ਅਤੇ ਝੂਠ ਹੈ, ਸੋ ਇਸ ਤੇ ਯਕੀਨ ਨਾ ਕੀਤਾ ਜਾਵੇ। ਸੋ ਕੋਈ ਵੀ ਪੋਸਟ ਹੈ ਜਿਹੜੀ ਸੋਸ਼ਲ ਮੀਡੀਆ ਤੇ ਤੁਸੀਂ ਵਾਇਰਲ ਕਰਦੇ ਹੋ ਜਾਂ ਫਿਰ ਕੋਈ ਸ਼ੇਅਰ ਕਰਦੇ ਹੋ ਜਾਂ ਉਸ ਨੂੰ ਲਾਈਕ ਜਾਂ ਕਮੈਂਟ ਕਰਦੇ ਹੋ, ਤਾਂ ਉਸ ਤੋਂ ਪਹਿਲਾਂ ਉਸ ਪੋਸਟ ਬਾਰੇ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰੋ, ਕਿਤੇ ਕੋਈ ਅਫਵਾਹ ਤਾਂ ਨਹੀਂ, ਕਿਤੇ ਕੋਈ ਝੂਠ ਤਾਂ ਨਹੀਂ, ਕਿਉਂਕਿ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਖਬਰਾਂ ਜਾਂ ਫਿਰ ਤਸਵੀਰਾਂ AI ਨਾਲ ਸੰਬੰਧਿਤ ਹੁੰਦੀਆਂ ਨੇ। AI ਨਾਲ ਬਣੀਆਂ ਫੇਕ ਫੋਟੋਆਂ ਜਾਂ ਵੀਡੀਓਜ਼ ਵੀ ਹੋ ਸਕਦੀਆਂ ਨੇ ਜਾਂ ਕੋਈ ਝੂਠ ਫੈਲਾਇਆ ਜਾ ਹੋਇਆ ਸਕਦਾ। ਸੋ ਇਹ ਸਭ ਚੀਜ਼ਾਂ ਤੇ ਉੱਤੇ ਸਾਨੂੰ ਗੌਰ ਕਰਨ ਦੀ ਜ਼ਰੂਰਤ ਹੈ। ਸੋ ਲਾਈਕ, ਕਮੈਂਟ ਜਾਂ ਸ਼ੇਅਰ ਕਰਨ ਤੋਂ ਪਹਿਲਾਂ ਉਸ ਪੋਸਟ ਬਾਰੇ ਜਾਣਨਾ ਜ਼ਰੂਰ ਚਾਹੀਦਾ ਤਾਂ ਜੋ ਕਿਸੇ ਦੀ ਕੋਈ ਭਾਵਨਾ ਜਿਹੜੀ ਉਹ ਆਹਤ ਨਾ ਹੋਵੇ ਜਾਂ ਠੇਸ ਨਾ ਪਹੁੰਚੇ।